ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਦੋਸਤੋ, ਜ਼ਿਲਾ ਫਤਿਹਗੜ੍ਹ ਸਾਹਿਬ ਤੋਂ ਅੱਜ ਦੀਆਂ ਕੁਝ ਖਾਸ ਖਬਰਾਂ ਸਾਹਮਣੇ ਆ ਰਹੀਆਂ ਨੇ, ਜੋ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨ ਲੱਗੇ ਹਾਂ। ਮਾਤਾ ਗੁਜਰੀ ਕਾਲਜ ਐਕਸ ਸਟੂਡੈਂਟ ਸੇਵਕ ਜਥੇ ਵੱਲੋਂ ਲਗਾਇਆ ਗਿਆ ਕੈਂਸਰ, ਹੱਡੀਆਂ ਤੇ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ।
ਸਭ ਤੋਂ ਵੱਡੀ ਗੱਲ, ਸਾਡੇ ਅੱਜ ਸਮਾਜ ਦੇ ਵਿੱਚ ਕੈਂਸਰ ਦੀ ਬਹੁਤ ਵੱਡੀ ਪ੍ਰੋਬਲਮ ਹੈ। ਉਹਦੇ ਲਈ ਜਿਹੜਾ ਸਾਡੀ ਇਹ ਜਥੇਬੰਦੀ ਨੇ ਉਪਰਾਲਾ ਕੀਤਾ, ਮੁਫਤ ਚੈੱਕਅਪ ਕੈਂਪ ਲਵਾਇਆ, ਉਹ ਬਹੁਤ ਵੱਡਾ ਉਪਰਾਲਾ ਹੈ।
ਇਸ ਮਹਾਨ ਕਾਰਜ ਦੀ ਵਿਧਾਇਕ ਲਖਵੀਰ ਰਾਏ ਨੇ ਕੀਤੀ ਸ਼ਲਾਘਾ। ਗਿਆਰ੍ਹਵਾਂ ਬਾਬਾ ਬੁੱਧ ਦਾਸ ਦੀ ਯਾਦਗਾਰੀ 'ਚ ਕਰਵਾਇਆ ਗਿਆ ਆਲ ਓਪਨ ਫੁੱਟਬਾਲ ਟੂਰਨਾਮੈਂਟ।
ਸੋ ਮੈਨੂੰ ਲੱਗਦਾ ਵੀ ਜਿੰਨੀਆਂ ਵੀ ਟੀਮਸ ਨੇ, ਅੱਜ ਇੱਕ ਮੈਂ ਮੈਸੇਜ ਦੇਣ ਦੀ ਇਹ ਜ਼ਰੂਰ ਕੋਸ਼ਿਸ਼ ਕੀਤੀ ਹੈ ਵੀ ਸਾਡੇ ਪੰਜਾਬ ਦੇ ਉੱਪਰ ਇੱਕ ਬਹੁਤ ਵੱਡਾ ਇੱਕ ਕਲੰਕ ਕਹਿ ਲਈਏ, ਇੱਕ ਦਾਗ ਲਾਈ ਜਾਂਦੇ ਨੇ ਕਿ ਯਾਰ ਪੰਜਾਬ ਦੇ ਵਿੱਚ ਨਸ਼ਿਆਂ ਦਾ ਜਿਹੜਾ ਹੈ ਉਹ ਬਹੁਤ ਵੱਡਾ ਦੌਰ ਚੱਲਦਾ, ਤੇ ਇਹਦੇ 'ਚ ਕੋਈ ਸ਼ੱਕ ਨਹੀਂ, ਰੋਜ਼ ਦਰਾ ਦੇਖ ਰਹੇ ਹਾਂ ਵੀ ਸਾਡੇ ਨੌਜਵਾਨੀ ਜਿਹੜੀ ਹੈ ਉਹ ਇਸ ਦਲਦਲ ਦੇ ਵਿੱਚ ਫਸ ਰਹੀ ਹੈ।
ਤੇਈ ਫਰਵਰੀ ਤੱਕ ਚੱਲੇਗਾ ਇਹ ਮੈਚ। ਹਲਕਾ ਵਿਧਾਇਕ ਲਖਵੀਰ ਸਿੰਘ ਰਾਏ ਨੇ ਪਿੰਡ ਤਰਖਾਣ ਮਾਜਰਾ 'ਚ ਵੀਹ ਲੱਖ ਰੁਪਏ ਦੀ ਲਾਗਤ ਨਾਲ ਸੀਵਰੇਜ ਦਾ ਕੰਮ ਕਰਵਾਇਆ ਸ਼ੁਰੂ।
ਬਹੁਤ ਵੱਡੀ ਪ੍ਰੋਬਲਮ ਸੀ ਜਿਹੜੀ ਸੀਵਰੇਜ ਦੀ, ਉਹ ਅੱਜ ਹੱਲ ਹੋਈ ਹੈ। ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਦਿਨ ਰਾਤ ਕਰਕੇ ਪੰਜਾਬ ਦੇ ਲੋਕਾਂ ਨੂੰ ਪੂਰੀਆਂ ਸਹੂਲਤਾਂ ਦੇਣ ਲਈ ਵਚਨਬੱਧ ਹਾਂ।
ਕਿਹਾ ਸੂਬਾ ਸਰਕਾਰ ਪਿੰਡ ਦੇ ਲੋਕਾਂ ਨੂੰ ਸ਼ਹਿਰਾਂ ਦੀ ਤਰਜ਼ ਤੇ ਸਹੂਲਤਾਂ ਮੁਹੱਈਆ ਕਰਵਾਉਣ ਲਈ ਵਚਨਬੱਧ।
ਜਿੰਨਾ ਵੀ ਹੋਰ ਇਸ ਪਿੰਡ ਦੀ ਡਿਵੈਲਪਮੈਂਟ ਤੇ ਖਰਚ ਆਊਗਾ, ਉਹ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ 'ਚ ਅਸੀਂ ਕਰਾਂਗੇ ਔਰ ਇਸ ਪਿੰਡ ਨੂੰ ਸੁੰਦਰ ਪਿੰਡ ਬਣਾਵਾਂਗੇ, ਸ਼ਹਿਰ ਦਾ ਮੋਹਰੀ ਪਿੰਡ ਬਣਾਵਾਂਗੇ।
ਸੀਵਰੇਜ ਪੈਣ ਤੋਂ ਬਾਅਦ ਪਿੰਡ ਦੇ ਗੰਦੇ ਪਾਣੀ ਦੀ ਨਿਕਾਸੀ ਲਈ ਕੀਤੇ ਜਾਣਗੇ ਢੁਕਵੇਂ ਪ੍ਰਬੰਧ। ਬਾਹਮਣ ਮਾਜਰਾ ਵਾਸੀਆਂ ਨੇ ਭੰਗੜੇ ਪਾ ਖੁਸ਼ੀ 'ਚ ਵੰਡੇ ਲੱਡੂ।
ਆਮ ਆਦਮੀ ਦੇ ਵਿਧਾਇਕ ਲਖਬੀਰ ਰਾਏ ਐਮਐਲਏ, ਜਿਨ੍ਹਾਂ ਨੇ ਸਾਨੂੰ ਕੱਲ ਬਚਾਇਆ ਹੈ।
ਵਿਧਾਇਕ ਲਖਵੀਰ ਸਿੰਘ ਰਾਏ ਦਾ ਕੀਤਾ ਤਹਿ ਦਿਲੋਂ ਧੰਨਵਾਦ। ਨੌਜਵਾਨਾਂ ਦੇ ਲਈ ਮਸੀਹਾ ਬਣ ਆਏ ਲਖਵੀਰ ਸਿੰਘ ਰਾਏ।
ਜਿਹੜੀ ਸਾਡੀ ਜਗ੍ਹਾ ਖੋਈ ਜਾਣੀ ਸੀ, ਹਲਕਾ ਫਤਿਹਗੜ੍ਹ ਸਾਹਿਬ ਤੋਂ ਲਖਵੀਰ ਸਿੰਘ ਰਾਏ ਜੀ ਨੇ ਬਚਾ ਬਚਾਈ ਹੈ ਤੇ ਅੱਜ ਅਸੀਂ ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ।
ਸਮਝਦਾ ਕਿ ਬਹੁਤ ਵੱਡਾ ਸੇਵਾ ਦਾ ਦਿਨ ਹੈ ਸਾਡੇ ਲਈ ਅੱਜ। ਮਾਤਾ ਗੁਜਰੀ ਐਕਸ ਸਟੂਡੈਂਟ ਸੇਵਕ ਜਥਾ ਰਜਿਸਟਰਡ, ਜਿਹੜੀ ਸਾਡਾ ਸਮਾਜ ਸੇਵਾ ਲਈ ਹਮੇਸ਼ਾ ਅੱਗੇ ਰਹਿੰਦਾ, ਸਾਡੇ ਪ੍ਰਧਾਨ ਸਾਹਿਬ ਚੀਮਾ ਸਾਹਿਬ ਔਰ ਬੰਟੀ ਵੀਰ ਜੀ ਬਾਹਰ ਤੋਂ ਆਏ ਨੇ, ਸਾਰੇ ਸਾਥੀ, ਨਾਂ ਕਿਹਦਾ ਕਿਹਦਾ ਲਵਾਂ ਮੈਂ, ਸੰਧੂ ਸਾਹਿਬ, ਜਿੰਨੇ ਸਾਡੇ ਪ੍ਰਧਾਨ ਜੀ ਖੜੇ ਆ, ਸਾਡੇ ਛੋਟਾ ਵੀਰ, ਇਹ ਬਹੁਤ ਵੱਡਾ ਉਪਰਾਲਾ ਜਿਹੜਾ ਕਰਦੇ ਆ। ਅੱਜ ਜਿਹੜਾ ਕੈਂਸਰ ਦਾ ਚੈੱਕਅਪ ਵੀ ਆ, ਸਭ ਤੋਂ ਵੱਡੀ ਗੱਲ ਸਾਡੇ ਅੱਜ ਸਮਾਜ ਦੇ ਵਿੱਚ ਕੈਂਸਰ ਦੀ ਬਹੁਤ ਵੱਡੀ ਪ੍ਰੋਬਲਮ ਹੈ। ਉਹਦੇ ਲਈ ਜਿਹੜਾ ਸਾਡੀ ਇਹ ਜਥੇਬੰਦੀ ਨੇ ਉਪਰਾਲਾ ਕੀਤਾ, ਮੁਫਤ ਚੈੱਕਅਪ ਕੈਂਪ ਲਵਾਇਆ, ਉਹ ਬਹੁਤ ਵੱਡਾ ਉਪਰਾਲਾ ਹੈ ਔਰ ਆਈ ਸਕਰੀਨਿੰਗ ਵੀ ਹੋ ਰਹੀ ਹੈ। ਸਾਰਿਆਂ ਨੂੰ ਬਹੁਤ ਵੱਡੀ ਇਸ ਨਾਲ ਰਾਹਤ ਮਿਲੂਗੀ ਔਰ ਮੈਂ ਸਭ ਨੂੰ ਅਪੀਲ ਵੀ ਕਰਦਾ ਕਿ ਇਹ ਮੌਕਾ ਅੱਜ ਅ, ਅਸੀਂ ਕੈਂਸਰ ਜ਼ਰੂਰ ਚੈੱਕ ਕਰਾਈਏ, ਕਿਉਂਕਿ ਅਸੀਂ ਹੁਣ ਦੇਖਦੇ ਹਾਂ ਜੇ ਕਿਤੇ ਦਸ ਡੈਥਾਂ ਨੇ ਤਾਂ ਪੰਜ ਡੈਥਾਂ, ਪੰਜਾਹ ਪਰਸੈਂਟ ਤਾਂ ਕੈਂਸਰ ਆ ਰਿਹਾ। ਸੋ ਸਾਨੂੰ ਇਸ ਵੱਲ ਧਿਆਨ ਦੇਣ ਦੀ ਵੀ ਲੋੜ ਹੈ ਔਰ ਸਾਡੇ ਲਈ ਬਹੁਤ ਵਧੀਆ ਉਪਰਾਲਾ ਅੱਜ ਕਿ ਅਸੀਂ ਸਾਰੇ ਅ, ਜਿੰਨੇ ਵੀ ਲੋਕ ਹੈ, ਜ਼ਰੂਰ ਕੈਂਸਰ ਆਪਣਾ ਚੈੱਕ ਕਰਾਈਏ।
ਅੱਜ ਮਾਤਾ ਗੁਜਰੀ ਕਾਲਜ ਐਕਸ ਸਟੂਡੈਂਟਸ ਸੇਵਕ ਜਥੇ ਵੱਲੋਂ ਅ, ਸਰਹੰਦ ਦੇ ਇਸ ਪਵਿੱਤਰ ਥਾਨ ਉੱਤੇ ਉਚੇਚੇ ਤੌਰ ਤੇ ਅਸੀਂ ਕੈਂਸਰ ਕੈਂਪ, ਹੱਡੀਆਂ ਦਾ ਕੈਂਪ ਤੇ ਬਾਕੀ ਅੱਖਾਂ ਦਾ ਕੈਂਪ ਜਿਹੜਾ ਉਹ ਲਗਾ ਰਹੇ ਹਾਂ। ਮਾਤਾ ਗੁਜਰੀ ਕਾਲਜ ਐਕਸ ਸਟੂਡੈਂਟ ਸੇਵਕ ਜਥਾ ਸਮੇਂ-ਸਮੇਂ ਤੇ ਲੋਕਾਂ ਦੀ ਸੇਵਾ ਵਾਸਤੇ ਤਤਪਰ ਰਹਿੰਦਾ ਹੈ ਤੇ ਅੱਜ ਦਸਨਾਮੀ ਅਖਾੜੇ ਦੇ ਵਿੱਚ ਅਸੀਂ ਸਾਰੇ ਇਲਾਕੇ ਦੀ ਮਦਦ ਦੇ ਨਾਲ, ਐਨ ਆਰ ਆਈ ਭਰਾ ਜਿੰਨੇ ਵੀ ਸਾਡੇ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਦੀ ਮਦਦ ਦੇ ਨਾਲ ਇਹ ਕੈਂਪ ਲਾਇਆ ਤੇ ਬਹੁਤ ਸਾਰੀਆਂ ਸੰਗਤਾਂ ਪਹੁੰਚੀਆਂ ਨੇ। ਤੇ ਮੈਂ ਹੋਰ ਵੀ ਬੇਨਤੀ ਕਰਦਾ, ਕਿਉਂਕਿ ਲਾਈਵ ਚੱਲ ਰਿਹਾ, ਤੇ ਹੋਰ ਵੀ ਸੰਗਤਾਂ ਨੂੰ ਬੇਨਤੀ ਕਰਦਾ ਕਿ ਸਾਰੇ ਆ ਕੇ ਟੈਸਟ ਕਰਾਉਣ। ਜਦੋਂ ਵੀ ਆਪਾਂ ਕੈਂਸਰ ਦੇ ਮਰੀਜ਼ ਲੱਭਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਲੋਕ ਡਰ ਜਾਂਦੇ ਨੇ, ਪਰ ਡਰਨ ਦੀ ਜ਼ਰੂਰਤ ਨਹੀਂ। ਮੁੱਢਲੀ ਸਟੇਜ ਤੇ ਜਦੋਂ ਕੈਂਸਰ ਫੜਿਆ ਜਾਂਦਾ ਤਾਂ ਇਸ ਦੇ ਬਹੁਤ ਇਲਾਜ ਨੇ। ਜਦੋਂ ਸਮਾਂ ਲੰਘ ਜਾਂਦਾ, ਫਿਰ ਸਾਨੂੰ ਪ੍ਰੋਬਲਮ ਆਉਂਦੀ ਆ। ਮੈਂ ਸਾਰੇ ਵੀਰਾਂ ਨੂੰ ਇਹੀ ਬੇਨਤੀ ਕਰਾਂਗਾ ਕਿ ਜਿਹੜੇ ਵੀ ਇੱਥੇ ਪਹੁੰਚੇ ਨੇ, ਉਹ ਜਿੱਥੇ ਜਿੱਥੇ ਅੱਖਾਂ ਦਾ ਟੈਸਟ ਕਰਾਉਂਦੇ ਨੇ ਜਾਂ ਹੱਡੀਆਂ ਦਾ ਟੈਸਟ ਕਰਾਉਂਦੇ ਨੇ, ਕੈਂਸਰ ਦਾ ਜ਼ਰੂਰ ਟੈਸਟ ਕਰਾਉਣ, ਤਾਂ ਕਿ ਅਸੀਂ ਕਿਸੇ ਦੀ ਜ਼ਿੰਦਗੀ ਬਚਾ ਸਕੀਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦੀ ਮਦਦ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਤਾ ਗੁਜਰੀ ਕਾਲਜ ਐਕਸ ਸਟੂਡੈਂਟ ਸੇਵਕ ਜਥੇ ਦੇ ਵੱਲੋਂ ਅੱਜ ਦਸਨਾਮੀ ਅਖਾੜਾ ਸਰਹੰਦ ਸ਼ਹਿਰ ਵਿਖੇ ਜੋ ਕੈਂਸਰ ਕੈਂਪ ਲਗਾਇਆ ਜਾ ਰਿਹਾ ਵਾ। ਸੋ ਇਹ ਜਿਹੜੀ ਮਾਤਾ ਗੁਜਰੀ ਕਾਲਜ ਐਕਸ ਸਟੂਡੈਂਟ ਸੇਵਕ ਜਥੇ ਦੀ ਸਾਰੀ ਦੀ ਸਾਰੀ ਟੀਮ, ਇੰਡੀਆ ਟੀਮ ਤੇ ਐਨ ਆਰ ਆਈ ਟੀਮ ਸਾਰੀਆਂ ਇਕੱਠੀਆਂ ਹੋ ਕੇ ਇਹੋ ਜਿਹੇ ਉਪਰਾਲੇ ਕਰਦੇ ਰਹਿੰਦੇ ਨੇ, ਜੋ ਕਿ ਇਸ ਸਾਲ ਦੇ ਸਾਡੇ ਬਾਰਾਂ ਕੈਂਪ ਮਿੱਥੇ ਹੋਏ ਸੀ। ਆਲਰੇਡੀ ਗਿਆਰਾਂ ਕੈਂਪ ਆਲੇ ਦੁਆਲੇ ਫਤਿਹਗੜ੍ਹ ਸਾਹਿਬ ਦੇ ਪਿੰਡਾਂ ਦੇ ਵਿੱਚ ਫ੍ਰੀ ਆਫ ਕਾਸਟ ਆਪਰੇਸ਼ਨ ਅੱਖਾਂ ਦੇ ਤੇ ਐਨਕਾਂ ਵਗੈਰਾ ਦੇ ਕਰਵਾਏ ਨੇ। ਸੋ ਇਹ ਇੱਕ ਵੱਡਾ ਕੈਂਪ, ਸੋ ਇਹਦੇ ਵਿੱਚ ਜੋ ਕੈਂਸਰ ਦਾ, ਉਹਦੇ ਵਾਸਤੇ ਸਾਡੀ ਕੁਲਵੰਤ ਸਿੰਘ ਧਾਲੀਵਾਲ ਜੀ ਵੱਲੋਂ ਜੋ ਇੰਗਲੈਂਡ ਤੋਂ ਟੀਮ ਹੈ, ਉਹ ਸਾਰਾ ਕੈਂਸਰ ਦਾ ਜੋ ਵੀ ਟਰੀਟਮੈਂਟ ਚੈੱਕਅਪ ਕਰਦੇ ਨੇ। ਸੋ ਇਹਨਾਂ ਦੇ ਬਹੁਤ ਸਾਰੇ ਜਿਹੜੇ ਪੁਰਾਣੇ ਐਨ ਆਰ ਆਈ ਵੀਰ ਨੇ, ਕੁਛ ਇੱਥੋਂ ਪੜ੍ਹ ਕੇ ਗਏ ਹੋਏ ਨੇ ਕਾਲਜ ਦੇ ਵਿੱਚੋਂ, ਉਹ ਆਪਣਾ ਸਾਰੇ ਰਲ ਮਿਲ ਕੇ ਇਹ ਜਿਹੇ ਜਿਹੜੇ ਸੋਸ਼ਲ ਭਲਾਈ ਦੇ ਕੰਮ ਅਕਸਰ ਕਰਦੇ ਰਹਿੰਦੇ ਨੇ। ਸੋ ਅਸੀਂ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਅੱਗੇ ਕਿ ਸਾਰੇ ਵੀਰਾਂ ਨੂੰ ਤੰਦਰੁਸਤ ਤੇ ਇਦਾਂ ਹੀ ਜੋ ਆਉਣ ਵਾਲੇ ਸਮੇਂ 'ਚ ਹੋਰ ਵੀ ਜਿਹੜੇ ਕੈਂਪ ਨੇ ਜੋ ਮਿੱਥੇ ਹੋਏ ਨੇ, ਉਹ ਵੀ ਸਮੇਂ ਸਿਰ ਲੱਗਦੇ ਰਹਿਣ ਤੇ ਸਾਰਿਆਂ ਨੂੰ ਸੱਚੇ ਪਾਤਸ਼ਾਹ ਰਹਿਮਤ ਬਖਸ਼ੇ। Thank you ਜੀ।
ਐਨ ਆਰ ਆਈ ਭਰਾਵਾਂ ਦੇ ਸਹਿਯੋਗ ਦੇ ਨਾਲ ਇਹ ਬਹੁਤ ਵੱਡਾ ਕੈਂਪ ਹੈ ਜਿਹੜਾ ਲੱਗ ਰਿਹਾ ਹੈ ਅੱਜ ਦਸਨਾਮੀ ਅਖਾੜੇ ਦੇ ਵਿੱਚ, ਜਿਹਦੇ ਵਿੱਚ ਕੈਂਸਰ ਦੇ ਚੈੱਕਅਪ, ਲਗਭਗ ਤਕਰੀਬਨ ਸਾਰੇ ਚੈੱਕਅਪ ਨੇ ਉਹਨਾਂ ਦੇ, ਤੇ ਹੱਡੀਆਂ ਦਾ ਚੈੱਕਅਪ ਤੇ ਨਾਲ ਅੱਖਾਂ ਦਾ ਚੈੱਕਅਪ ਤੇ ਐਨਕਾਂ ਵਗੈਰਾ ਫ੍ਰੀ ਦਿੱਤੀਆਂ ਜਾਂਦੀਆਂ ਨੇ। ਤੇ ਬਾਕੀ ਅਗਲੇ ਕੈਂਪ ਵੀ ਅੱਖਾਂ ਦੇ ਆਪਰੇਸ਼ਨ ਦਾ ਤੇ ਨਾਲ ਚੈੱਕਅਪ ਦਾ ਲੱਗਣ ਜਾ ਰਹੇ ਨੇ। ਤਕਰੀਬਨ ਸਾਲ ਦੇ ਵਿੱਚ ਅਸੀਂ ਲਗਭਗ, ਜਿਵੇਂ ਪ੍ਰਧਾਨ ਜੀ ਨੇ ਦੱਸਿਆ, ਬਾਰਾਂ ਤੇਰਾਂ ਕੈਂਪ ਲਾਉਂਦੇ ਆ। ਇਹ ਸਾਡਾ ਲਾਸਟ ਕੈਂਪ ਹੁੰਦਾ ਹੈ, ਉਸ ਤੋਂ ਬਾਅਦ ਅਗਲੇ ਕੈਂਪ ਸ਼ੁਰੂ ਹੋ ਜਾਣਗੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਮੈਂ ਸਾਰੀ ਸਾਡੀ ਮੈਨੇਜਮੈਂਟ ਜੋ ਆਈਟੀਆਈ ਗਰਾਊਂਡ ਬੱਸੀ ਪਠਾਣਾ, ਗਿਆਰ੍ਹਵਾਂ ਬਾਬਾ ਬੁੱਧ ਦਾਸ ਜੀ ਦਾ, ਉਹਨਾਂ ਦਾ ਤੁਸੀਂ ਕਹ ਲਓ ਸਵਰਗੀ ਸਰਦਾਰ ਅਮਰਜੀਤ ਸਿੰਘ ਕੋਹਲੀ ਸਾਹਿਬ ਦੀ ਯਾਦ 'ਚ ਜੋ ਅਸੀਂ ਫੁੱਟਬਾਲ ਟੂਰਨਾਮੈਂਟ ਆਰਗੇਨਾਈਜ਼ ਕੀਤਾ ਹੈ ਇੱਕੀ, ਬਾਈ ਤੇ ਤੇਈ। ਸੋ ਅੱਜ ਵਾਹਿਗੁਰੂ ਦੀ ਦਇਆ ਦੇ ਨਾਲ ਅੱਜ ਅਸੀਂ ਉਹਨੂੰ ਇਨੈਗੋਰੇਟ ਕੀਤਾ ਹੈ ਤੇ ਮੇਰੇ ਨਾਲ ਹੁਣੀ ਜਗਦੀਪ ਸਿੰਘ ਧਾਲੀਵਾਲ ਸਾਹਿਬ, ਸੋ ਬੜਾ ਵੱਡਾ ਉਹਨਾਂ ਦਾ ਉਪਰਾਲਾ ਹੈ। ਉੱਦਾਂ ਹੀ ਤੁਸੀਂ ਕਹ ਲਓ ਸਾਰੀ ਮੈਨੇਜਮੈਂਟ, ਰਾਣੇ ਵੀਰ ਹਰੀ ਖੜੇ ਨੇ, ਸਾਡੇ ਤੋਂ ਬੜੇ ਸੀਨੀਅਰ ਨੇ ਭਾਜੀ ਹਰੀ। ਸੋ ਇਹਨਾਂ ਨੂੰ ਵੇਖ ਕੇ ਅਸੀਂ, ਇਹਨਾਂ ਦੀ ਖੇਡ ਨੂੰ ਵੇਖ ਕੇ ਅਸੀਂ ਵੀ ਬੜੇ ਇੰਸਪਾਇਰਡ ਹੁੰਦੇ ਸੀ। ਅਸੀਂ ਵੀ ਸੋਚਦੇ ਸੀ ਵੀ ਰਾਣੇ ਵੀਰ ਵਰਗੇ ਅਸੀਂ ਵੀ ਪਲੇਅਰ ਕਿਤੇ ਬਣ ਜਾਈਏ। ਸੋ ਮੈਂ ਬਿਲਕੁਲ ਅਸੀਂ ਇੱਥੇ ਆਏ ਹਾਂ ਜੀ ਤੇ ਅਸੀਂ ਆ ਕੇ ਇਨੈ- ਵਾਹਿਗੁਰੂ ਦੀ ਦਇਆ ਦੇ ਨਾਲ ਅਸੀਂ ਇਨੈਗੋਰੇਸ਼ਨ ਕੀਤੀ ਹੈ ਤੇ ਮੈਨੂੰ ਲੱਗਦਾ ਵੀ ਜਿੰਨੀਆਂ ਵੀ ਸਾਰੀਆਂ ਟੀਮਸ ਨੇ, ਪਹਿਲਾਂ ਬੱਚਿਆਂ ਦਾ ਮੈਚ ਹੋਇਆ, ਸੋ ਸੈਕੰਡ ਮੈਚ ਇਹ ਹੋਇਆ। ਸੋ ਮੈਨੂੰ ਲੱਗਦਾ ਵੀ ਜਿੰਨੀਆਂ ਵੀ ਟੀਮਸ ਨੇ, ਅੱਜ ਇੱਕ ਮੈਂ ਮੈਸੇਜ ਦੇਣ ਦੀ ਇਹ ਜ਼ਰੂਰ ਕੋਸ਼ਿਸ਼ ਕੀਤੀ ਹੈ ਵੀ ਸਾਡੇ ਪੰਜਾਬ ਦੇ ਉੱਪਰ ਇੱਕ ਬਹੁਤ ਵੱਡਾ ਇੱਕ ਕਲੰਕ ਕਹਿ ਲਈਏ, ਇੱਕ ਦਾਗ ਲਾਈ ਜਾਂਦੇ ਨੇ ਕਿ ਯਾਰ ਪੰਜਾਬ ਦੇ ਵਿੱਚ ਨਸ਼ਿਆਂ ਦਾ ਜਿਹੜਾ ਹੈ ਉਹ ਬਹੁਤ ਵੱਡਾ ਦੌਰ ਚੱਲਦਾ ਤੇ ਇਹਦੇ 'ਚ ਕੋਈ ਸ਼ੱਕ ਨਹੀਂ, ਰੋਜ਼ ਦਰਾ ਦੇਖ ਰਹੇ ਹਾਂ ਵੀ ਸਾਡੇ ਨੌਜਵਾਨੀ ਜਿਹੜੀ ਹੈ ਉਹ ਇਸ ਦਲਦਲ ਦੇ ਵਿੱਚ ਫਸ ਰਹੀ ਹੈ। ਸੋ ਮੈਂ ਪੁਰਜ਼ੋਰ ਅਪੀਲ ਕਰਾਂਗਾ, ਤੁਸੀਂ ਇੱਥੇ ਗਰਾਊਂਡ ਜ਼ੀਰੋ ਰਿਪੋਰਟ ਜਿਹੜੀ ਉਹ ਕੁਝ ਹੋਰ ਜਿਹੜੀ ਪਿਕਚਰ ਡਿਪਿਕਟ ਕਰ ਰਹੀ ਹੈ। ਸੋ ਗਰਾਊਂਡ ਜ਼ੀਰੋ ਰਿਪੋਰਟ ਇਹ ਗੱਲ ਕਹਿੰਦੀ ਹੈ ਕਿ ਤੁਸੀਂ ਆਹ ਦੇਖੋ, ਛੇ ਛੇ ਫੁੱਟ, ਪੰਜ ਪੰਜ ਫੁੱਟ, ਸਾਢੇ ਪੰਜ ਪੰਜ, ਛੇ ਛੇ ਫੁੱਟ ਦੇ ਮੁੰਡੇ ਸਾਡੇ ਜਵਾਨ ਨੇ। ਸੋ ਉਹ ਕਿਸ ਤਰੀਕੇ ਦੇ ਨਾਲ ਘੰਟਾ ਖੇਡਣਾ ਹਰ ਬੰਦੇ ਦੇ ਵੱਸ ਦੀ ਗੱਲ ਨਹੀਂ ਹੁੰਦੀ। ਸੋ ਪੰਤਾਲੀ ਪੰਜ ਪੰਤਾਲੀ ਦਾ ਮੈਚ ਹੈ। ਸੋ ਮੇਰੇ ਮੁਤਾਬਕ ਇਹ ਆ ਵੀ ਮੈਂ ਸਾਰੇ ਖਿਡਾਰੀਆਂ ਨੂੰ ਇੱਕ ਗੱਲ, ਇੱਕ ਹੋਰ ਵੀ ਮੈਸੇਜ ਜ਼ਰੂਰ ਦਵਾਂਗਾ ਕਿ ਦੇਖੋ, ਜਿੰਨੇ ਵੀ ਖਿਡਾਰੀਆਂ ਨੇ ਆਉਣਾ ਹੈ, ਸਾਰਿਆਂ ਨੇ ਜਿੱਤਣਾ ਨਹੀਂ ਤੇ ਸਾਰੇ ਜਿੰਨੇ ਵੀ ਖਿਡਾਰੀ ਨੇ ਜਿਹੜੇ ਹਾਰਦੇ ਨੇ, ਜਿੱਤ ਤਾਂ ਤੁਹਾਨੂੰ ਕੌਨਫੀਡੈਂਸ ਹਮੇਸ਼ਾ ਦੇਵੇਗੀ, ਪਰ ਹਾਰਨ ਤੋਂ ਬਾਅਦ ਵੀ ਆਪਾਂ ਬੈਠ ਕੇ ਸੈਲਫ ਅਸੈਸਮੈਂਟ ਕਰਦੇ ਹਾਂ ਤੇ ਆਪਾਂ ਲਰਨ ਕਰਦੇ ਹਾਂ ਵੀ ਸਾਡੀਆਂ ਗਲਤੀਆਂ ਕਿੱਥੇ ਰਹੀਆਂ। ਸੋ ਜ਼ਿੰਦਗੀ 'ਚ ਜੇ ਅੱਗੇ ਵਧਣਾ ਤਾਂ ਹਾਰਨਾ ਵੀ ਬੜਾ ਜ਼ਰੂਰੀ ਹੈ। ਸੋ ਪਾਰਟਿਸਪੇਸ਼ਨ ਜਿਹੜੀ ਹੈ, ਸਾਰੇ ਖਿਡਾਰੀ ਉਹ ਇਸ ਤਰੀਕੇ ਦੀ ਪਾਰਟਿਸਪੇਸ਼ਨ ਕਰੋ ਵੀ ਜਿੱਥੇ ਆਪਾਂ ਇੱਕ ਦੂਜੇ ਦੇ ਨਾਲ ਫਰੈਂਡਲੀ ਰਹੀਏ, ਨਾ ਕਿ ਇਹ ਨਹੀਂ ਵੀ ਅਗਰੈਸਿਵ ਹੋ ਜਾਈਏ ਵੀ ਆਪਾਂ ਇੱਕ ਦੂਜੇ ਨੂੰ ਉਹ ਗੋਲ ਕਿਉਂ ਕਰ ਗਿਆ। ਸੋ ਆਪਣੀ ਜ਼ਿਆਦਾ ਕੰਸੰਟਰੇਸ਼ਨ ਜਿਹੜੀ ਉਹ ਆਪਣੀ ਖੇਡ ਦੇ ਉੱਪਰ ਫੋਕਸ ਕਰੋ। ਤੇ ਇੱਕ ਜਾਣ ਵੇਲੇ ਪੁਰਜ਼ੋਰ ਅਪੀਲ ਕਰਾਂਗੇ ਅਸੀਂ ਇਸ ਕਲੱਬ ਵੱਲੋਂ ਵੀ ਵੀ ਜਿੰਨੇ ਵੀ ਖਿਡਾਰੀ ਨੇ, ਭਾਵੇਂ ਅੱਜ ਅਸੀਂ ਇੱਥੇ ਆਲ ਇੰਡੀਆ ਜਿਹੜਾ ਫੁੱਟਬਾਲ ਟੂਰਨਾਮੈਂਟ ਜਿਹੜਾ ਅਸੀਂ ਆਰਗੇਨਾਈਜ਼ ਕੀਤਾ ਬਾਬਾ ਬੁੱਧ ਦਾਸ ਜੀ ਦੀ ਯਾਦ 'ਚ, ਸੋ ਇਹਦੇ 'ਚ ਵੀ ਐਟਲੀਸਟ ਜਿਹੜੇ ਸਿਲੈਕਸ਼ਨ ਕੀਤੀ ਜਾਵੇ ਖਿਡਾਰੀਆਂ ਦੀ। ਤੇ ਮੈਂ ਇਹ ਚਾਹੁੰਦਾ ਆ ਵੀ ਜਿਵੇਂ ਹੁਣ ਉਹ ਬਾਹਰੋਂ ਤਾਂ ਠੀਕ ਹੈ ਵੀ ਡਿਪੋਰਟ ਕਰਨ ਲੱਗ ਪਏ, ਜਹਾਜ਼ਾਂ ਦੇ ਜਹਾਜ਼ ਭੇਜਣ ਲੱਗ ਪਏ ਇੱਧਰ ਡਿਪੋਰਟ ਕਰਕੇ। ਸੋ ਮੈਂ ਗੱਲ ਕਹਾਂਗਾ ਕਿ ਜੇਕਰ ਅਸੀਂ ਇਹੋ ਜਿਹੀਆਂ ਫੈਸਿਲਿਟੀਆਂ ਦਈਏ ਜਾਂ ਅਸੀਂ ਇਹੋ ਜਿਹਾ ਮਾਹੌਲ ਸਿਰਜੀਏ ਵੀ ਸਾਨੂੰ ਲੋੜ ਨਾ ਪਵੇ ਆਪਣਾ ਘਰ ਛੱਡ ਕੇ ਬਾਹਰ ਜਾਣ ਦੀ, ਕਿਤੇ ਨਾ ਕਿਤੇ ਇਹਨਾਂ ਬੱਚਿਆਂ ਨੂੰ ਆਪਾਂ ਆਪਾਂ ਸਰਕਾਰ ਦੇ ਵਿੱਚ ਜਾਂ ਸੈਮੀ ਗਵਰਨਮੈਂਟਸ ਜਿਹੜੀਆਂ ਨੇ ਜਾਂ ਕੁਝ ਅਦਾਰੇ ਉਹ ਨੇ ਜਿਹੜੇ ਜਿਹੜੇ ਇਹ ਪ੍ਰੈਫਰੈਂਸ ਦੇਣ ਵੀ ਅਸੀਂ ਪੰਜਾਬ ਦੇ ਬੱਚਿਆਂ ਨੂੰ ਕਿਤੇ ਨਾ ਕਿਤੇ ਅਸੀਂ ਇੰਪਲੋਏ ਕਰਨਾ ਹੈ, ਸੋ ਉਹਨਾਂ ਨੂੰ ਨੌਕਰੀਆਂ ਦੇ ਰੁਝਾਨ ਵਾਲੇ ਪਾਸੇ ਲਾਇਆ ਜਾਵੇ ਤਾਂ ਜੋ ਜਿਹੜੀਆਂ ਨੈਕਸਟ ਜਨਰੇਸ਼ਨਸ ਨੇ ਉਹ ਬਾਹਰਲਾ ਰੁਝਾਨ ਛੱਡ ਕੇ ਤੇ ਇੱਥੇ ਕਨਸੈਂਟਰੇਟ ਕਰੇ। ਸੋ ਇਹਨਾਂ ਸ਼ਬਦਾਂ ਦੇ ਨਾਲ ਹੀ ਮੈਂ ਸਾਰੀ ਮੈਨੇਜਮੈਂਟ, ਧਾਲੀਵਾਲ ਸਾਹਿਬ, ਰਾਣਾ ਸਾਹਿਬ, ਸਾਰੀ ਮੈਨੇਜਮੈਂਟ, ਬਸੀ ਇਲਾਕਾ ਨਿਵਾਸੀ ਸਾਰਿਆਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਮੌਕਾ ਬਖਸ਼ਿਆ। ਬਹੁਤ ਬਹੁਤ ਧੰਨਵਾਦ। Thank you so much.
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਿੰਡ ਤਰਖਾਣ ਮਾਜਰਾ, ਜਿਹੜਾ ਕਿ ਬਲਾਕ ਸਰਹੰਦ ਦਾ ਪਿੰਡ ਹੈ, ਬਿਲਕੁਲ ਸ਼ਹਿਰ ਦੇ ਨਾਲ ਲੱਗਦਾ ਹੈ। ਇੱਥੇ ਪਹਿਲਾਂ ਬਹੁਤ ਵੱਡੀ ਜਿਹੜੀ ਪ੍ਰੋਬਲਮ ਹੈ ਸੀਵਰੇਜ ਦੀ ਹੈ। ਪਹਿਲਾਂ ਵੀ ਅਸੀਂ ਜਿਹੜਾ ਵੀਹ ਲੱਖ ਦੇ ਕਰੀਬ ਇਸ ਪਿੰਡ ਦਾ ਸੀਵਰੇਜ ਜਿਹੜਾ ਅ, ਸਾਡਾ ਰਾਮਦਾਸੀ ਬਸਤੀ ਦਾ ਅਸੀਂ ਪਾਣੀ ਉਹ ਕੱਢ ਕੇ ਅਸੀਂ ਜਿਹੜਾ ਗੰਦੇ ਨਾਲੇ ਵਿੱਚ ਪਾਇਆ, ਤੇ ਹੁਣ ਜਿੰਨੇ ਇਹ ਸਾਰੀਆਂ ਜੀਟੀ ਰੋਡ ਵੱਲ ਜਿੰਨੀਆਂ ਸ਼ਾਪਸ ਨੇ, ਜਿੰਨੇ ਸ਼ੋਰੂਮਸ ਨੇ, ਇਹਨਾਂ ਦਾ ਜਿਹੜਾ ਬਹੁਤ ਵੱਡੀ ਪ੍ਰੋਬਲਮ ਸੀ ਜਿਹੜੀ ਸੀਵਰੇਜ ਦੀ, ਉਹ ਅੱਜ ਹੱਲ ਹੋਈ ਹੈ। ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਦਿਨ ਰਾਤ ਕਰਕੇ ਪੰਜਾਬ ਦੇ ਲੋਕਾਂ ਨੂੰ ਪੂਰੀਆਂ ਸਹੂਲਤਾਂ ਦੇਣ ਲਈ ਵਚਨਬੱਧ ਹਾਂ। ਉਹਦੇ ਤਹਿਤ ਹੀ ਅੱਜ ਅਸੀਂ ਕੰਮ ਸਟਾਰਟ ਕਰਿਆ ਔਰ ਜਿੰਨਾ ਵੀ ਹੋਰ ਇਸ ਪਿੰਡ ਦੀ ਡਿਵੈਲਪਮੈਂਟ ਤੇ ਖਰਚ ਆਊਗਾ, ਉਹ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ 'ਚ ਅਸੀਂ ਕਰਾਂਗੇ ਔਰ ਇਸ ਪਿੰਡ ਨੂੰ ਸੁੰਦਰ ਪਿੰਡ ਬਣਾਵਾਂਗੇ, ਅ, ਸ਼ਹਿਰ ਦਾ ਮੋਹਰੀ ਪਿੰਡ ਬਣਾਵਾਂਗੇ।
ਮੇਰਾ ਨਾਮ ਨਿਰੰਜਨ ਹੈ ਜੀ, ਇਸ ਬਸਤੀ ਦਾ ਪ੍ਰਧਾਨ ਹਾਂ ਮੈਂ। ਸਾਡੀ ਤਿੰਨ ਕਨਾਲ ਅਠਾਰਾਂ ਮਰਲੇ ਜਗ੍ਹਾ ਦੀ ਸਾਡੇ ਮਕਾਨ ਬਣੇ ਸੀ, ਇਹ ਕੱਲ ਖੋਏ ਜਾਣੇ ਸੀ। ਇਹ ਲਖਵੀਰ ਰਾਏ ਨੇ, ਆਮ ਆਦਮੀ ਦੇ ਪਾ- ਆਮ ਆਦਮੀ ਦੇ ਵਿਧਾਇਕ ਲਖਬੀਰ ਰਾਏ ਐਮਐਲਏ, ਜਿਨ੍ਹਾਂ ਨੇ ਸਾਨੂੰ ਕੱਲ ਬਚਾਇਆ ਤੇ ਇਹ ਜਗ੍ਹਾ ਸਾਡੀ ਬਚਾਈ ਹੈ। ਇਹ ਗਰੀਬਾਂ ਦਾ ਬਹੁਤ ਨਾਰਾ ਲਾ ਕੇ ਉਹਨਾਂ ਨੇ ਬਹੁਤ ਹਿੰਮਤ ਨਾਲ ਇਹ ਜਗ੍ਹਾ ਬਚਾਈ ਹੈ ਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਆਉਣ ਵਾਲੇ ਸਮੇਂ 'ਚ ਉਹਨਾਂ ਦਾ ਮਾਣ ਸਨਮਾਨ ਕਰਾਂਗੇ ਤੇ ਉਹਨਾਂ ਦਾ ਸਾਥ ਦੇਵਾਂਗੇ। ਆਮ ਆਦਮੀ ਪਾਰਟੀ ਨੂੰ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਤੇ ਗਰੀਬਾਂ ਦਾ ਇਹ ਜਗ੍ਹਾ ਬਚਾਈ, ਨਹੀਂ ਅਸੀਂ ਘਰ ਤੋਂ ਬੇਘਰ ਹੋ ਗਏ ਸੀ ਜੇ ਨਾ ਲਖਵੀਰ ਰਾਏ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨੀਸ਼ ਦੇਵੀ ਹੈ। ਜਿਹੜੀ ਸਾਡੀ ਜਗ੍ਹਾ ਖੋਈ ਜਾਣੀ ਸੀ, ਹਲਕਾ ਫਤਿਹਗੜ੍ਹ ਸਾਹਿਬ ਤੋਂ ਲਖਵੀਰ ਸਿੰਘ ਰਾਏ ਜੀ ਨੇ ਜ- ਬਚਾ ਬਚਾਈ ਹੈ ਤੇ ਅੱਜ ਅਸੀਂ ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਗਰੀਬਾਂ ਨਾਲ ਜਿਹੜੇ ਖੜੇ ਨੇ, ਨਾ ਅੱਜ ਤੱਕ ਇਹੋ ਜਿਹੇ ਐਮਐਲਏ ਰਾਏ ਸਾਹਿਬ ਕਦੇ ਜ਼ਿੰਦਗੀ ਚ ਆਏ ਨੇ, ਨਾ ਆਏ ਆਣਗੇ। ਗਰੀਬਾਂ ਦੀ ਇਮਦਾਦ ਇਹੀ ਐਮਐਲਏ ਸਾਹਿਬ ਜੀ ਨੇ ਕੀਤੀ ਆ ਤੇ ਇਹਨਾਂ ਦਾ ਧੰਨਵਾਦ ਕਰਦੇ ਹਾਂ, ਦਿਲੋਂ ਗੁਜ਼ਾਰਾਂ ਅਸੀਂ ਬਹੁਤ ਜ਼ਿਆਦਾ।